ਕਿ ਇੰਨਾ ਵਧੀਆ ਬਜਟ ਪੰਜਾਬ ਦੇ ਲਈ ਪਹਿਲੀ ਵਾਰੀ ਹੋਇਆ ਹੋਣਾ। ਇੰਨੀ ਖੁਸ਼ੀ ਦੀ ਲਹਿਰ ਚੱਲ ਪਈ ਪੰਜਾਬ ਦੇ ਵਿੱਚ ਬਜਟ ਸੁਣ ਕੇ ਕਿ ਸਾਡੀ ਸਿੱਖਿਆ ਦੇ ਉੱਤੇ ਇਹਨਾਂ ਨੇ ਘੱਟੋ ਘੱਟ ਆਪਾਂ ਕੀ 18,000 ਕਰੋੜ ਰੁਪਈਆ ਜਿਹੜਾ ਇੱਕ ਬਜਟ ਰੱਖਿਆ, ਜਿਹਦੇ ਨਾਲ ਸਾਡੇ ਸਕੂਲਾਂ ਦੀਆਂ ਜਿਹੜੇ ਢਹਿ ਚੁੱਕੇ ਸਕੂਲ, ਉਹਨਾਂ ਦੀਆਂ ਇਮਾਰਤਾਂ ਨੂੰ ਪੱਕਾ ਕੀਤਾ ਜਾਊਗਾ, ਚੰਗੀ ਸਿੱਖਿਆ ਤਕਨੀਕ ਨੂੰ ਲਿਆਂਦਾ ਜਾਊਗਾ ਅਤੇ 1650 ਕਰੋੜ ਰੁਪਏ ਜਿਹੜੀਆਂ ਯੂਨੀਵਰਸਿਟੀਆਂ ਸਾਡੀਆਂ ਅੱਜ ਬੰਦ ਹੋਣ ਦੇ ਕਿਨਾਰੇ ਤੇ ਹੈ ਪਿਛਲੀਆਂ ਸਰਕਾਰਾਂ ਦੇ ਕੰਮਾਂ ਕਰਕੇ, ਤੇ ਉਹ ਵਧੀਆ ਯੂਨੀਵਰਸਿਟੀਆਂ ਬਣਨਗੀਆਂ।
ਕਿਸਾਨਾਂ ਲਈ ਬਹੁਤ ਰਾਹਤ ਦੀ ਖਬਰ ਆ ਕਿ ਜੋ ਲਾਈਟ ਫ੍ਰੀ ਚੱਲ ਰਹੀ ਸੀ ਆਪਣੇ ਮੋਟਰਾਂ ਦੀ ਕਿਸਾਨਾਂ ਨੂੰ, ਉਹ ਉਵੇਂ ਜਾਰੀ ਰਹੂਗੀ।
ਪ੍ਰੋਜੈਕਟ ਹੈ, 723 ਕਰੋੜ ਰੁਪਏ ਰਾਖਵਾਂ ਰੱਖਿਆ ਗਿਆ, ਜਿਹੜੇ ਪੰਜਾਬ ਦੇ ਵਿੱਚ ਸਾਡੇ ਖੇਤਾਂ ਨੂੰ ਪਾਣੀ ਹੈ, ਨਹਿਰੀ ਪਾਣੀ ਦੇ ਲਈ ਜਿਹੜੀ ਐਡੀ ਵੱਡੀ ਯੋਜਨਾ ਲੈ ਕੇ ਆਉਂਦੀ ਹੈ, ਸਾਡੇ ਪੰਜਾਬ ਦੇ ਕਿਸਾਨਾਂ ਨੂੰ ਬੜਾ ਫਾਇਦਾ ਹੋਣਾ ਹੈ ਕਿ ਜਿਹੜਾ ਸਾਡਾ ਜ਼ਮੀਨੀ ਲੈਵਲ ਦਾ ਜਿਹੜਾ ਪਾਣੀ ਹੈ, ਉਹਨੂੰ ਬਚਾਇਆ ਜਾਊਗਾ।
ਕੋਈ ਲੋਕਾਂ ਤੇ ਟੈਕਸ ਨਹੀਂ ਲਾਇਆ ਗਿਆ, ਨਵਾਂ ਟੈਕਸ ਨਹੀਂ ਲਾਇਆ ਗਿਆ। ਪਿਛਲੇ ਬਜਟ ਤੋਂ 11,000 ਕਰੋੜ ਰੁਪਏ ਦਾ ਬਜਟ ਇਹ ਐਤਕੀ ਵੱਧ ਬਣਾਇਆ ਗਿਆ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਵਧੀਆ ਬਜਟ ਹੈ ਜੀ।
ਇੰਨਾ 5% ਕਿਸਾਨਾਂ ਦੇ ਲਈ ਐਤਕੀ ਜਿਹੜਾ ਬਜਟ ਵੱਧ ਰੱਖਿਆ ਗਿਆ ਖੇਤੀਬਾੜੀ ਦੇ ਲਈ, ਜਿਹਦੇ ਵਿੱਚ ਕਿ ਮੂੰਗੀ ਦੇ ਉੱਤੇ ਜਿਹੜੀ ਫਸਲ ਬੀਜਦੇ ਆ, ਉਹਨਾਂ ਲਈ ਕਰੋੜਾਂ ਦਾ ਬਜਟ ਰੱਖਿਆ ਗਿਆ। ਵੱਖ-ਵੱਖ ਧਾਰਾਵਾਂ ਦੇ ਵਿੱਚ ਕਿਸਾਨਾਂ ਦਾ ਧਿਆਨ ਰੱਖਿਆ।